ਹਿਮਾਚਲ ਦੇ ਚੰਬਾ 'ਚ ਮਹਿਸੂਸ ਕੀਤੇ ਗਏ ਭੁਚਾਲ ਦੇ ਝਟਕੇ। ਸਵਾ ਘੰਟੇ ਦੇ ਵਿੱਚ ਦੋ ਵਾਰ ਆਇਆ ਭੁਚਾਲ, ਰਿਕਟਰ ਸਕੇਲ ਤੇ ਚਾਰ ਮਾਪੀ ਗਈ ਤੀਬਰਤਾ। ਨਿਊਜ਼ ਅਠਾਰਾਂ ਤੇ ਸੁਨੀਲ ਜਾਖੜ ਦਾ ਵੱਡਾ ਬਿਆਨ, ਕਿਹਾ ਪੰਜਾਬ ਦੇ ਵਿੱਚ ਤਾਂ ਬੀਜੇਪੀ ਨੂੰ ਬਿਨਾਂ ਦਲੀਲ ਅਪੀਲ ਸੁਣੇ ਦੇ ਦਿੱਤਾ ਤਨਖਾਹੀਆ ਕਰਾਰ। ਬੀਜੇਪੀ ਨਾ ਪੰਜਾਬ ਅਤੇ ਨਾ ਹੀ ਸਿੱਖਾਂ ਦੇ ਖਿਲਾਫ। ਅਹੁਦੇ ਤੋਂ ਹਟਾਏ ਜਾਣਗੇ ਗ੍ਰਿਫਤਾਰ ਜਾਂ ਹਿਰਾਸਤ ਵਾਲੇ ਮੰਤਰੀ ਅਤੇ ਸੀਐਮ, ਦਾਇਰੇ ਦੇ ਵਿੱਚ ਪ੍ਰਧਾਨ ਮੰਤਰੀ ਵੀ ਸ਼ਾਮਿਲ। ਅੱਜ ਲੋਕ ਸਭਾ ਦੇ ਵਿੱਚ ਪੇਸ਼ ਹੋਵੇਗਾ ਇੱਕ ਸੌ ਤੀਹਵਾਂ ਸੰਵਿਧਾਨ ਸੋਧ ਬਿੱਲ। ਅੱਜ ਸੰਸਦ 'ਚ ਆਨਲਾਈਨ ਸੱਟੇਬਾਜ਼ੀ ਐਪਸ ਦੇ ਖਿਲਾਫ ਬਿੱਲ ਕੀਤਾ ਜਾਵੇਗਾ ਪੇਸ਼। ਐਪਸ ਚਲਾਉਣ ਤੇ ਸੱਤ ਸਾਲ ਦੀ ਕੈਦ ਤੇ ਜੁਰਮਾਨਾ। ਪ੍ਰਚਾਰ ਕਰਨ ਵਾਲਿਆਂ ਖਿਲਾਫ ਵੀ ਹੋਵੇਗੀ ਕਾਨੂੰਨੀ ਕਾਰਵਾਈ। ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੀ ਅੱਜ ਸੂਬਿਆਂ ਦੇ ਖਜ਼ਾਨਾ ਮੰਤਰੀਆਂ ਦੇ ਨਾਲ ਬੈਠਕ। ਜੀਐਸਟੀ ਦੇ ਵਿੱਚ ਸੁਧਾਰਾਂ ਨੂੰ ਲੈ ਕੇ ਹੋਵੇਗੀ ਚਰਚਾ। ਕੇਂਦਰ ਸਰਕਾਰ ਨੇ ਪੰਜ ਤੇ ਅਠਾਰਾਂ ਫੀਸਦ ਵਾਲੀਆਂ ਦੋ ਸਲੈਬਾਂ ਦੀ ਹੀ ਕੀਤੀ ਹੈ ਤਜਵੀਜ਼। ਸੀਪੀ ਰਾਧਾ ਕ੍ਰਿਸ਼ਨਨ ਅੱਜ ਉਪ ਰਾਸ਼ਟਰਪਤੀ ਚੋਣ ਦੇ ਲਈ ਦਾਖਲ ਕਰਨਗੇ ਨਾਮਜ਼ਦਗੀ ਪੱਤਰ। ਪ੍ਰਧਾਨ ਮੰਤਰੀ ਮੋਦੀ ਅਤੇ ਐਨਡੀਏ ਦੇ ਲੀਡਰ ਰਹਿਣਗੇ ਮੌਜੂਦ। ਇੰਡੀਆ ਬਲਾਕ ਨੇ ਸਾਬਕਾ ਜਸਟਿਸ ਬੀ ਸੁਦਰਸ਼ਨ ਰੈੱਡੀ ਨੂੰ ਬਣਾਇਆ ਹੈ ਉਮੀਦਵਾਰ। ਪੰਜਾਬ ਸਰਕਾਰ ਦਾ ਮਿਸ਼ਨ ਰੁਜ਼ਗਾਰ ਜਾਰੀ। ਅੱਜ ਚੰਡੀਗੜ੍ਹ ਦੇ ਵਿੱਚ ਦੋ ਸੌ ਅਠਾਹਠ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਸੌਂਪਣਗੇ ਸੀਐਮ ਮਾਨ। ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਵਿੱਚ ਹੋਈ ਹੈ ਭਰਤੀ। ਅੱਜ ਲੌਂਗੋਵਾਲ ਦੇ ਵਿੱਚ ਮਨਾਈ ਜਾ ਰਹੀ ਹੈ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ। ਅਕਾਲੀ ਦਲ ਦੇ ਵੱਲੋਂ ਕੀਤੀ ਜਾਵੇਗੀ ਰੈਲੀ। ਸੁਖਬੀਰ ਬਾਦਲ ਵੀ ਹੋਣਗੇ ਸ਼ਾਮਿਲ। ਗਿਆਨੀ ਹਰਪ੍ਰੀਤ ਸਿੰਘ ਵਾਲਾ ਨਵਾਂ ਧੜਾ ਵੀ ਦਿਖਾਵੇਗਾ ਸਿਆਸੀ ਤਾਕਤ। ਗਾਇਕ ਜਸਵੀਰ ਜੱਸੀ ਦਾ ਹਨੀ ਸਿੰਘ ਤੇ ਨਿਸ਼ਾਨਾ, ਕਿਹਾ ਹਨੀ ਸਿੰਘ ਨੇ ਡਰੱਗ ਤੇ ਹਥਿਆਰਾਂ ਨੂੰ ਕੀਤਾ ਪ੍ਰਮੋਟ। ਗਾਣਿਆਂ ਜ਼ਰੀਏ ਸ਼ਰਾਬ ਦੇ ਰਟਾਏ ਨਾਮ, ਬੱਚਿਆਂ ਨੂੰ ਸਿਖਾਈ ਬਦਮਾਸ਼ੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਡੇਰਾ ਬਾਬਾ ਨਾਨਕ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਵਿੱਚ ਸ਼ਰੇਆਮ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਗੋਲੀਆਂ ਮਾਰ ਕੇ ਕਰਿਆਨਾ ਸਟੋਰ ਮਾਲਕ ਦਾ ਕਤਲ ਕਰ ਦਿੱਤਾ ਗਿਆ। ਅਣਪਛਾਤੇ ਬਾਈਕ ਸਵਾਰਾਂ ਨੇ ਦਰਅਸਲ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਅੰਨ੍ਹੇਵਾਹ ਫਾਇਰਿੰਗ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਘਰ ਦੇ ਗੇਟ ਦੇ ਬਾਹਰ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦਰਅਸਲ ਦੁਕਾਨ ਬੰਦ ਕਰਕੇ ਜਿਵੇਂ ਹੀ ਰਵੀ ਕੁਮਾਰ ਘਰ ਵਾਪਸ ਆ ਰਿਹਾ ਸੀਗਾ ਤੇ ਘਟਨਾ ਵੇਲੇ ਕਾਰ ਦੇ ਵਿੱਚ ਰਵੀ ਕੁਮਾਰ ਸਵਾਰ ਸੀ। ਕਾਰ ਤੋਂ ਹੇਠਾਂ ਉਤਰਨ ਤੋਂ ਪਹਿਲਾਂ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਮੁਲਜ਼ਮਾਂ ਦੇ ਵੱਲੋਂ ਸ਼ਰੇਆਮ ਗੋਲੀਆਂ ਮਾਰੀਆਂ ਜਾਂਦੀਆਂ ਨੇ। ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਦਮ ਤੋੜ ਦਿੱਤਾ ਗਿਆ। ਆ ਗੋਲੀਆਂ ਮਾਰ ਕੇ ਕਰਿਆਨਾ ਸਟੋਰ ਮਾਲਕ ਦਾ ਜੋ ਕਿ ਕਤਲ ਕੀਤਾ ਗਿਆ। ਹਾਲਾਂਕਿ ਹਸਪੀਟਲ ਲਿਜਾਇਆ ਜਾ ਰਿਹਾ ਸੀਗਾ, ਪਰ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਉਸਨੇ ਦਮ ਤੋੜ ਦਿੱਤਾ ਹੈ। ਫਿਲਹਾਲ ਲਗਾਤਾਰ ਪੁਲਿਸ ਦੇ ਵੱਲੋਂ ਇਹਨਾਂ ਮੁਲਜ਼ਮਾਂ ਦੀ, ਬਦਮਾਸ਼ਾਂ ਦੀ ਭਾਲ ਕੀਤੀ ਜਾ ਰਹੀ ਹੈ, ਜਿਨ੍ਹਾਂ ਦੇ ਵੱਲੋਂ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਸੇ ਜਗ੍ਹਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਜ਼ਿਲ੍ਹਾ ਗੁਰਦਾਸਪੁਰ ਦਾ ਹਲਕਾ ਕਸਬਾ ਡੇਰਾ ਬਾਬਾ ਨਾਨਕ, ਜਿੱਥੇ ਕਿ ਸ਼ਰੇਆਮ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਆ ਗੋਲੀਆਂ ਮਾਰ ਕੇ ਕਰਿਆਨਾ ਸਟੋਰ ਮਾਲਕ ਦਾ ਕਤਲ ਕਰ ਦਿੱਤਾ ਗਿਆ।
ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਬਿਸ਼ੰਬਰ ਬਿੱਟੂ ਜੁੜ ਚੁੱਕੇ ਨੇ। ਬਿਸ਼ੰਬਰ, ਸ਼ਰੇਆਮ ਕਰਿਆਨਾ ਸਟੋਰ ਮਾਲਕ ਦਾ ਕਤਲ ਕੀਤਾ ਗਿਆ, ਹੁਣ ਤੱਕ ਦੀ ਸ਼ੁਰੂਆਤੀ ਜਾਂਚ ਦੇ ਵਿੱਚ ਕੀ ਕੋਈ ਜਾਣਕਾਰੀ ਸਾਹਮਣੇ ਆਈ ਹੈ?
ਇਹ ਬਿਲਕੁਲ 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 ਡੇਰਾ ਬਾਬਾ ਨਾਨਕ ਦੇ ਦੇਰ ਰਾਤ ਦੀ ਘਟਨਾ ਹੈ। ਰਵੀ ਕਰਿਆਨਾ ਸਟੋਰ ਦੇ ਮਾਲਕ ਇੱਕ ਚੰਗੇ ਕਾਰੋਬਾਰੀ ਨੇ, ਚੰਗਾ ਕਾਰੋਬਾਰੀ ਇੱਕ ਪਰਿਵਾਰ ਆ, ਉਹ ਦੇਰ ਰਾਤ ਦੁਕਾਨ ਆਪਣੀ ਬੰਦ ਕਰਕੇ ਆਪਣੇ ਘਰ ਪਹੁੰਚੇ ਆ ਤੇ ਉਹਨੂੰ ਉਹਦੇ ਤਿੰਨ ਦੋ ਅਣਪਛਾਤੇ ਲੋਕਾਂ ਨੇ, ਮੋਟਰਸਾਈਕਲ ਸਵਾਰਾਂ ਨੇ ਉੱਤੇ ਗੋਲੀਬਾਰੀ ਕਰਤੀ ਔਰ ਗੋਲੀਬਾਰੀ ਕਰਨ ਤੋਂ ਬਾਅਦ ਜਦੋਂ ਉਹਦੀ ਹਾਲਤ ਗੰਭੀਰ ਹੋ ਗਈ ਤੇ ਉਹਨੂੰ ਜਦੋਂ ਹਸਪੀਟਲ ਲਿਜਾ ਰਿਹਾ ਜਾ ਰਿਹਾ ਸੀ, ਉਹਨਾਂ ਨੂੰ ਰਸਤੇ 'ਚ ਉਹਨਾਂ ਦੀ ਡੈਥ ਹੋ ਗਈ। ਉਹ ਬੜੀ ਦੁਖਦਾਈ ਗੱਲ ਆ ਵੀ ਇਸ ਦੀ ਘਟਨਾ ਡੇਰਾ ਬਾਬਾ ਨਾਨਕ, ਇਸ ਜੋ ਸੂਤਰਾਂ ਤੋਂ ਜਾਣਕਾਰੀ ਮਿਲੀ ਆ ਵੀ ਰਵੀ ਨੂੰ ਇਹਨੂੰ ਪਹਿਲਾਂ ਵੀ ਥ੍ਰੈਟ ਵਗੈਰਾ ਆਇਆ ਸੀਗਾ ਔਰ ਉਹਨਾਂ ਨੂੰ ਸਿਕਿਉਰਿਟੀ ਵੀ ਮਿਲੀ ਹੋਈ ਸੀ, ਲੇਕਿਨ ਸਿਕਿਉਰਿਟੀ ਗਾਰਡ ਜਿਹੜੇ ਨੇ ਉਸ ਪਰਮਿਸ਼ਨ ਲੈ ਕੇ ਉਹਨਾਂ ਦੇ ਘਰ ਗਏ, ਕਿਉਂਕਿ ਰਾਤ ਦਾ ਟਾਈਮ ਸੀ, ਉਹਨਾਂ ਨੇ ਕਿਹਾ ਆਪਣੇ ਘਰ ਚਲੇ ਜਾਂਦੇ ਆ, ਲੇਕਿਨ ਸਿਕਿਉਰਿਟੀ ਮਿਲਣ ਦੇ ਬਾਵਜੂਦ ਉਹਦਾ ਜਿਹੜਾ ਕਤਲ ਹੋ ਗਿਆ। ਔਰ ਬੜੀ ਦੁਖਦਾਈ ਘਟਨਾ, ਇਸ ਚੀਜ਼ ਨੂੰ ਲੈ ਕੇ ਡੇਰਾ ਬਾਬਾ ਨਾਨਕ ਦੇ ਲੋਕਾਂ 'ਚ ਬੜਾ ਰੋਸ ਪਾਇਆ ਜਾ ਰਿਹਾ, ਖਾਸ ਕਰਕੇ ਕਾਰੋਬਾਰੀਆਂ ਦੇ ਉੱਤੇ ਹਮਲੇ ਹੋਣੇ, ਕਿਉਂਕਿ ਪਹਿਲਾਂ ਵੀ ਡੇਰਾ ਬਾਬਾ ਨਾਨਕ ਕਈ ਕਾਰੋਬਾਰੀ ਥ੍ਰੈਟ ਆ ਚੁੱਕੇ ਨੇ, ਕਈ ਫਿਰੌਤੀ ਦੀਆਂ ਕਾਲਾਂ ਆ ਚੁੱਕੀਆਂ ਨੇ। ਔਰ ਜੋ ਸੂਤਰਾਂ ਤੋਂ ਜਾਣਕਾਰੀ ਮਿਲੀ ਵੀ ਇਹਨਾਂ ਨੂੰ ਵੀ ਸਿਕਿਉਰਿਟੀ ਮਿਲੀ ਹੋਈ ਸੀ, ਇਸ ਕਰਕੇ ਬੜਾ ਦੁਖਦਾਈ ਘਟਨਾ ਹੋਈ ਹੈ ਤੇ ਸਿਕਿਉਰਿਟੀ ਮਿਲਣ ਦੇ ਬਾਵਜੂਦ ਸਿਕਿਉਰਿਟੀ ਆਪਣੇ ਘਰ 'ਚ ਲੱਗੀ, ਉਸ ਤੋਂ ਬਾਅਦ ਇਹਨਾਂ ਦੀ ਗੋਲੀਆਂ ਮਾਰ ਕੇ ਮਾਰਤਾ ਗਿਆ। ਔਰ ਇਸ ਨੂੰ ਲੈ ਕੇ ਬੜਾ ਸਦਮੇ 'ਚ ਲੋਕ ਪਾਏ ਜਾ ਰਹੇ, ਖਾਸ ਕਰ ਡੇਰਾ ਕਸਬਾ ਸਰਹੱਦੀ ਕਸਬਾ, ਉੱਥੇ ਕਾਰੋਬਾਰੀ ਲੋਕ ਨੇ, ਚੰਗੇ ਚੰਗੇ ਕਾਰੋਬਾਰ ਕਰਨ ਵਾਲੇ ਲੋਕ ਰਹਿੰਦੇ। ਜੇ ਇਸ ਤਰ੍ਹਾਂ ਦੀ ਦਹਿਸ਼ਤ ਦਾ ਮਾਹੌਲ ਬਣੇਗਾ ਤਾਂ ਲੋਕ ਕਿਵੇਂ ਆਪਣੇ ਕਾਰੋਬਾਰ ਕਰ ਸਕਣਗੇ? ਜੀ
ਆ ਬਿਸ਼ੰਬਰ, ਨੇੜੇ ਦੀ ਕੋਈ ਸੀਸੀਟੀਵੀ ਸਾਹਮਣੇ ਆਈ ਹੋਵੇ ਕਿ ਸਾਫ਼ ਹੋ ਸਕਿਆ ਕਿੰਨੇ ਲੋਕਾਂ ਦੇ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਸ ਤੇ ਸਵਾਰ ਹੋ ਕੇ ਉਹ ਆਏ ਸਨ?
ਜੀ ਪਰ ਜੋ ਜਾਣਕਾਰੀ ਦਿੱਤੀ ਹੈ ਪੁਲਿਸ ਅਧਿਕਾਰੀਆਂ ਨੇ, ਉਹਨਾਂ ਦਾ ਕਹਿਣਾ ਵੀ ਤਿੰਨ ਲੋਕ ਮੋਟਰਸਾਈਕਲ ਤੇ ਬੁਲਟ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ, ਜਿਨ੍ਹਾਂ ਨੇ ਗੋਲੀਬਾਰੀ ਫਾਇਰਿੰਗ ਕੀਤੀ ਹੈ, ਕਿਉਂਕਿ ਦੁਕਾਨ ਬੰਦ ਕਰਕੇ ਜਦੋਂ ਜਾ ਰਹੇ ਸੀ ਉਦੋਂ ਹੀ ਗੋਲੀ ਫਾਇਰਿੰਗ ਕੀਤੀ ਗਈ ਆ। ਔਰ ਮਤਲਬ ਤਿੰਨ ਲੋਕਾਂ ਦੀ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ, ਕਿਉਂਕਿ ਦੇਰ ਰਾਤ ਦਾ ਟਾਈਮ ਸੀ, ਇਹਦੇ ਸੀਸੀਟੀਵੀ ਰਾਤ ਮਿਲ ਨਹੀਂ ਸਕੀ। ਹੁਣ ਜੋ ਸੀਸੀਟੀਵੀ ਮਿਲਦੀ ਹੈ ਉਹ ਵਾਇਰਲ ਕਰਾਈ ਦਿੱਤੀ ਜਾਏਗੀ, ਲੇਕਿਨ ਫਿਲਹਾਲ ਇਸ ਚੀਜ਼ ਨੂੰ ਲੈ ਕੇ ਲੋਕਾਂ 'ਚ ਬੜਾ ਰੋਸ਼ ਪਾਇਆ ਜਾ ਰਿਹਾ ਵੀ ਚੰਗੇ ਕਾਰੋਬਾਰੀ ਦਾ ਮਤਲਬ ਸਾਰੀਆਂ ਗੋਲੀਆਂ ਸ਼ਰੇਆਮ ਚਲਾ ਕੇ ਮਾਰ ਦੇਣਾ।
ਠੀਕ ਹੈ,
ਔਰ ਜੀ।
ਆ ਠੀਕ ਹੈ ਬਿਸ਼ੰਬਰ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਆ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਵਿੱਚ ਸ਼ਰੇਆਮ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਗੋਲੀਆਂ ਮਾਰ ਕੇ ਕਰਿਆਨਾ ਸਟੋਰ ਮਾਲਕ ਦਾ ਕਤਲ ਕਰ ਦਿੱਤਾ ਗਿਆ। ਅਣਪਛਾਤੇ ਬਾਈਕ ਸਵਾਰਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਘਰ ਦੇ ਗੇਟ ਦੇ ਬਾਹਰ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਫਿਲਹਾਲ ਲਗਾਤਾਰ ਇਹਨਾਂ ਬਦਮਾਸ਼ਾਂ ਦੀ, ਮੁਲਜ਼ਮਾਂ ਦੀ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਅਗਲੀ ਵੱਡੀ ਖਬਰ ਜਲੰਧਰ ਦੇ ਨਾਲ ਜੁੜੀ ਹੋਈ ਹੈ, ਜਿੱਥੇ ਇੱਕ ਡਾਕਟਰ ਤੇ ਫਾਇਰਿੰਗ ਕੀਤੀ ਗਈ ਹੈ। ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਡਾਕਟਰ। ਅਣਪਛਾਤੇ ਹਮਲਾਵਰਾਂ ਨੇ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ। ਰਾਹੁਲ ਸੂਦ ਵਜੋਂ ਡਾਕਟਰ ਦੀ ਪਹਿਚਾਣ ਹੋਈ ਹੈ। ਆ ਪੂਰੀ ਵਾਰਦਾਤ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਕੈਬਨਿਟ ਮੰਤਰੀ ਦੇ ਘਰ ਦੇ ਨੇੜੇ ਡਾਕਟਰ ਤੇ ਹਮਲਾ ਕੀਤਾ ਗਿਆ ਹੈ। ਜਲੰਧਰ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ, ਜਿੱਥੇ ਕਿ ਇੱਕ ਡਾਕਟਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਡਾਕਟਰ ਤੇ ਫਾਇਰਿੰਗ ਕੀਤੀ ਗਈ ਹੈ ਤੇ ਡਾਕਟਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ। ਜੋ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਹੈ ਕਿ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਡਾਕਟਰ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਸ਼ਰੇਆਮ ਗੋਲੀਆਂ ਚਲਾਈਆਂ ਜਾਂਦੀਆਂ ਨੇ।
ਬੱਚਿਆਂ ਵੱਲੋਂ ਤੋਂ ਫੜ ਕੇ ਉਹਦੇ ਰੱਖਿਆ ਜਾ ਰਿਹਾ ਹੈ। ਲਾਈਵ ਤਸਵੀਰਾਂ ਮੋਰ ਸ਼ੋਰੂਮ ਦੇ ਵਿੱਚ ਲੱਗੇ ਹੋਏ ਕੈਮਰੇ ਦੀਆਂ।
ਆ ਪੂਰੀਆਂ ਤਸਵੀਰਾਂ, ਪੂਰੀ ਵਾਰਦਾਤ ਜੋ ਕਿ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਈ ਹੈ। ਰਾਹੁਲ ਸੂਦ ਵਜੋਂ ਡਾਕਟਰ ਦੀ ਪਹਿਚਾਣ ਹੋਈ ਹੈ। ਆ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜਦੋਂ ਕਿ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਇੱਕ ਡਾਕਟਰ ਤੇ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ ਤੇ ਉਸ ਦੇ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਕੈਬਨਿਟ ਮੰਤਰੀ ਦੇ ਘਰ ਦੇ ਨੇੜੇ ਡਾਕਟਰ ਤੇ ਹਮਲਾ ਕੀਤਾ ਗਿਆ।
ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸਹਿਜ ਜੁਨੇਜਾ ਜੁੜ ਚੁੱਕੇ ਨੇ। ਸਹਿਜ, ਕੀ ਕੋਈ ਜਾਣਕਾਰੀ? ਇੱਕ ਡਾਕਟਰ ਤੇ ਫਾਇਰਿੰਗ ਕੀਤੀ ਗਈ ਹੈ।
ਬਿਲਕੁਲ ਪਰਮਿੰਦਰ, ਗੱਲ ਕਰੀਏ ਤਾਂ ਜਿਹੜਾ ਕੀ ਹੈ ਕੈਬਨਿਟ ਮੰਤਰੀ ਮਹਿੰਦਰ ਭਗਤ ਦੇ ਘਰ ਦੇ ਕੋਲ ਜਿਹੜੀ ਹੈ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਬਹੁਤ ਵੱਡੀ ਵਾਰਦਾਤ ਹੈ। ਅਗਿਆਤ ਵਿਅਕਤੀਆਂ ਵੱਲੋਂ ਜਿਹੜਾ ਕੀ ਹੈ ਡਾਕਟਰ ਰਾਹੁਲ ਸੂਦ ਤੇ ਗੋਲੀਆਂ ਮਾਰ ਕੇ ਭੱਜ ਜਾਣਾ, ਕਿਉਂਕਿ ਉਹ ਪੋਸ਼ ਏਰੀਆ 'ਚ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਭੱਜਣਾ ਔਰ ਪੁਲਿਸ ਦੀ ਕੋਈ ਵੀ ਪਹਿਰੇਦਾਰੀ ਨਹੀਂ ਦਿਖਾਈ ਦੇਣੀ, ਬਹੁਤ ਵੱਡਾ ਸਵਾਲੀਆ ਨਿਸ਼ਾਨ ਜਿਹੜਾ ਜਲੰਧਰ ਪੁਲਿਸ ਤੇ ਦਿਖਾਈ ਦਿੱਤਾ ਹੈਗਾ। ਹੁਣ ਪੁਲਿਸ ਵੱਲੋਂ ਜਦੋਂ ਜਾਂਚ ਸ਼ੁਰੂ ਕਰ ਦਿੱਤੀ ਹੈਗੀ ਹੈ।
ਠੀਕ ਹੈ ਠੀਕ ਹੈ ਸਹਿਜ, ਪੂਰੀ ਜਾਣਕਾਰੀ ਬਹੁਤ ਬਹੁਤ ਧੰਨਵਾਦ। ਜਲੰਧਰ ਦੇ ਨਾਲ ਜੁੜੀ ਵੱਡੀ ਖਬਰ, ਜਿੱਥੇ ਕਿ ਇੱਕ ਡਾਕਟਰ ਤੇ ਫਾਇਰਿੰਗ ਕੀਤੀ ਗਈ, ਗੰਭੀਰ ਰੂਪ ਦੇ ਵਿੱਚ ਡਾਕਟਰ ਜ਼ਖਮੀ ਹੋਇਆ। ਦਰਅਸਲ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੂਰੀ ਵਾਰਦਾਤ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਈ ਹੈ। ਕੈਬਨਿਟ ਮੰਤਰੀ ਦੇ ਘਰ ਦੇ ਨੇੜੇ ਡਾਕਟਰ ਤੇ ਹਮਲਾ ਕੀਤਾ ਗਿਆ। ਫਿਲਹਾਲ ਲਗਾਤਾਰ ਮੁਲਜ਼ਮਾਂ ਦੀ ਪੁਲਿਸ ਭਾਲ ਕਰ ਰਹੀ ਹੈ।
ਦੱਸਦੇ ਗੋਲੀ ਚੱਲੀ ਵੈਸੇ। ਅੱਛਾ ਜੀ, ਕਿਹਨਾਂ ਦੇ ਚੱਲੀ ਹੈ, ਕਿਸ ਨਾਂ ਦੇ ਵਿਅਕਤੀ ਦੇ ਚੱਲੀ ਹੈ ਤੇ ਕਿਹਨਾਂ ਵੱਲੋਂ ਚਲਾਈ ਗਈ, ਕੁਛ ਇੱਧਰ ਦਾ?
ਰੁਖ ਕਰਾਂਗੇ ਅਗਲੀ ਖਬਰ ਦਾ। ਹਿਮਾਚਲ ਦੇ ਕੁੱਲੂ ਦੇ ਵਿੱਚ ਮੁੜ ਤੋਂ ਬੱਦਲ ਫਟਿਆ। ਸ਼ਾਸਤਰੀ ਨਗਰ ਨਾਲੇ ਦੇ ਵਿੱਚ ਫਲੈਸ਼ ਫਲੱਡ ਆਇਆ, ਕਈ ਗੱਡੀਆਂ ਨੂੰ ਨੁਕਸਾਨ ਪਹੁੰਚਿਆ। ਰਾਤ ਤੋਂ ਜ਼ਿਲ੍ਹਾ ਭਰ ਦੇ ਵਿੱਚ ਮੀਂਹ ਪੈ ਰਿਹਾ। ਭਾਰੀ ਮੀਂਹ ਦੇ ਨਾਲ ਨਦੀਆਂ ਤੇ ਨਾਲੇ ਲਗਾਤਾਰ ਉਫਾਨ ਤੇ ਨਜ਼ਰ ਆ ਰਹੇ ਨੇ। ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਮੁੜ ਤੋਂ ਬੱਦਲ ਫਟਿਆ, ਜਿੱਥੇ ਕਿ ਸ਼ਾਸਤਰੀ ਨਗਰ ਨਾਲੇ ਦੇ ਵਿੱਚ ਅਚਾਨਕ ਫਲੈਸ਼ ਫਲੱਡ ਆ ਜਾਂਦਾ। ਕਈ ਗੱਡੀਆਂ ਵੀ ਇਸ ਦੀ ਚਪੇਟ ਦੇ ਵਿੱਚ ਆਈਆਂ ਨੇ, ਗੱਡੀਆਂ ਨੂੰ ਵੀ ਨੁਕਸਾਨ ਪਹੁੰਚਿਆ। ਰਾਤ ਨੂੰ ਜ਼ਿਲ੍ਹੇ ਭਰ ਦੇ ਵਿੱਚ ਮੀਂਹ ਪੈ ਰਿਹਾ ਤੇ ਭਾਰੀ ਮੀਂਹ ਦੇ ਨਾਲ ਨਦੀਆਂ ਨਾਲੇ ਲਗਾਤਾਰ ਉਫਾਨ ਤੇ ਨਜ਼ਰ ਆ ਰਹੇ ਨੇ। ਇਸ ਤੋਂ ਪਹਿਲਾਂ ਵੀ ਗੱਲ ਕਰੀਏ, ਹਿਮਾਚਲ ਪ੍ਰਦੇਸ਼ ਦੇ ਵਿੱਚ ਕਈ ਵਾਰ ਬੱਦਲ ਫਟਣ ਦੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ। ਲਗਾਤਾਰ ਮੀਂਹ ਦੇ ਚੱਲਦਿਆਂ ਵੱਡੇ ਪੱਧਰ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾਨੀ ਤੇ ਮਾਲੀ ਨੁਕਸਾਨ ਹੋਇਆ। ਤੇ ਇਸ ਦੇ ਵਿਚਾਲੇ ਤੁਹਾਨੂੰ ਕੁੱਲੂ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਬੱਦਲ ਫਟਣ ਤੋਂ ਬਾਅਦ ਕਿਸ ਤਰੀਕੇ ਦੇ ਹਾਲਾਤ ਬਣਦੇ ਨੇ। ਸ਼ਾਸਤਰੀ ਨਗਰ ਨਾਲੇ ਦੇ ਵਿੱਚ ਫਲੈਸ਼ ਫਲੱਡ ਆ ਜਾਂਦਾ ਹੈ ਤੇ ਉਸ ਦੇ ਬਾਅਦ ਕਈ ਗੱਡੀਆਂ ਵੀ ਇਸ ਦੀ ਚਪੇਟ ਦੇ ਵਿੱਚ ਆਈਆਂ ਨੇ, ਕਈ ਗੱਡੀਆਂ ਨੂੰ ਵੀ ਨੁਕਸਾਨ ਪਹੁੰਚਿਆ। ਜੋ ਜਾਣਕਾਰੀ ਹੈ ਕਿ ਰਾਤ ਤੋਂ ਜ਼ਿਲ੍ਹਾ ਭਰ ਦੇ ਵਿੱਚ ਤੇਜ਼ ਮੀਂਹ ਪੈ ਰਿਹਾ ਤੇ ਭਾਰੀ ਮੀਂਹ ਦੇ ਚੱਲਦਿਆਂ ਨਦੀਆਂ ਨਾਲੇ ਲਗਾਤਾਰ ਉਫਾਨ ਤੇ ਨੇ। ਤੁਹਾਨੂੰ ਅਸੀਂ ਕੁੱਲੂ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਬੱਦਲ ਫਟਣ ਤੋਂ ਬਾਅਦ ਚ ਕਿਸ ਤਰੀਕੇ ਦੇ ਨਾਲ ਸ਼ਾਸਤਰੀ ਨਗਰ ਨਾਲੇ ਦੇ ਵਿੱਚ ਪਾਣੀ ਦਾ ਤੇਜ਼ ਵਹਾਅ ਨਜ਼ਰ ਆ ਰਿਹਾ ਹੈ। ਇਸ ਨਾਲੇ ਦੇ ਵਿੱਚ ਫਲੈਸ਼ ਫਲੱਡ ਆ ਜਾਂਦਾ ਹੈ, ਕਈ ਗੱਡੀਆਂ ਵੀ ਇਸ ਦੀ ਚਪੇਟ ਦੇ ਵਿੱਚ ਆਉਂਦੀਆਂ ਨੇ, ਕਈ ਗੱਡੀਆਂ ਨੂੰ ਵੀ ਨੁਕਸਾਨ ਪਹੁੰਚਿਆ। ਤਾਂ ਲਗਾਤਾਰ ਹਿਮਾਚਲ ਪ੍ਰਦੇਸ਼ ਦੇ ਵਿੱਚ ਮਾਨਸੂਨ ਦੇ ਚੱਲਦਿਆਂ ਜੋ ਮੀਂਹ ਪੈ ਰਿਹਾ ਤੇ ਕਈ ਜਗ੍ਹਾਵਾਂ ਤੇ ਬੱਦਲ ਫਟਣ ਦੀਆਂ ਘਟਨਾਵਾਂ ਵੀ ਹੁਣ ਤੱਕ ਵਾਪਰ ਚੁੱਕੀਆਂ ਨੇ। ਇਸ ਤੋਂ ਪਹਿਲਾਂ ਉੱਤਰਾਖੰਡ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਜੋ ਵਾਪਰੀਆਂ, ਵੱਡੇ ਪੱਧਰ ਤੇ ਜਾਨੀ ਤੇ ਮਾਲੀ ਨੁਕਸਾਨ ਹੋਇਆ। ਤੇ ਹੁਣ ਹਿਮਾਚਲ ਦੇ ਕੁੱਲੂ ਦੇ ਨਾਲ ਜੁੜੀ ਹੋਈ ਖਬਰ ਹੈ ਜਿੱਥੇ ਕਿ ਅਚਾਨਕ ਬੱਦਲ ਫਟਦਾ, ਉਸ ਤੋਂ ਬਾਅਦ ਚ ਸ਼ਾਸਤਰੀ ਨਗਰ ਨਾਲੇ ਦੇ ਵਿੱਚ ਫਲੈਸ਼ ਫਲੱਡ ਆ ਗਿਆ।
ਉਧਰ ਕੱਲ੍ਹ ਸ਼ਾਮ ਮੋਹਾਲੀ ਦੇ ਨਇਆ ਗਾਉਂ ਦੇ ਵਿੱਚ ਭਾਰੀ ਮੀਂਹ ਦੇ ਨਾਲ ਹਾਲਾਤ ਵਿਗੜ ਗਏ। ਸੜਕ ਤੇ ਨਹਿਰ ਵਾਂਗ ਪਾਣੀ ਵਗਦਾ ਹੋਇਆ ਨਜ਼ਰ ਆਇਆ। ਪੂਰੇ ਨਇਆ ਗਾਉਂ ਦੇ ਵਿੱਚ ਭਾਰੀ ਦਿੱਕਤ ਦਾ ਲੋਕਾਂ ਨੂੰ ਸਾਹਮਣਾ ਕਰਨਾ ਪਿਆ। ਸੜਕਾਂ ਤੇ ਰਿਹਾਇਸ਼ੀ ਇਲਾਕੇ ਦੇ ਵਿੱਚ ਪਾਣੀ ਭਰ ਗਿਆ। ਕੱਲ੍ਹ ਸ਼ਾਮ ਦੀਆਂ ਤੁਹਾਨੂੰ ਦਰਅਸਲ ਨਇਆ ਗਾਉਂ ਦੀਆਂ ਤਸਵੀਰਾਂ ਵਿਖਾ ਰਿਹਾ। ਨਇਆ ਗਾਉਂ ਕਸਬਾ ਜਿਹੜਾ ਕਿ ਬਿਲਕੁਲ ਚੰਡੀਗੜ੍ਹ ਦੇ ਨਾਲ ਲੱਗਦਾ ਹੈ, ਹਾਲਾਂਕਿ ਪੰਜਾਬ ਦੇ ਵਿੱਚ ਕਸਬਾ ਆਉਂਦਾ ਹੈ ਜਾਂ ਜ਼ਿਲ੍ਹਾ ਮੋਹਾਲੀ ਦੇ ਵਿੱਚ ਪੈਂਦਾ ਹੈ। ਤਾਂ ਇੱਥੇ ਭਾਰੀ ਮੀਂਹ ਦੇ ਨਾਲ ਹਾਲਾਤ ਕਿਸ ਤਰੀਕੇ ਨਾਲ ਵਿਗੜੇ, ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਜਿਵੇਂ ਐਵੇਂ ਲੱਗ ਰਿਹਾ ਜਿਵੇਂ ਕੋਈ ਨਹਿਰ ਹੋਵੇ, ਨਹਿਰ ਦੇ ਵਿੱਚ ਬਹੁਤ ਪਾਣੀ ਦਾ ਤੇਜ਼ ਵਹਾਅ ਹੋਵੇ, ਪਰ ਇਹ ਨਇਆ ਗਾਉਂ ਦੀਆਂ ਸੜਕਾਂ ਦੀਆਂ ਤਸਵੀਰਾਂ ਨੇ। ਸੜਕਾਂ ਤੇ ਪਾਣੀ ਭਰਿਆ, ਸਿਰਫ ਪਾਣੀ ਭਰਿਆ ਨਹੀਂ, ਤੇਜ਼ ਵਹਾਅ ਪਾਣੀ ਦਾ ਨਜ਼ਰ ਆ ਰਿਹਾ। ਤੇਜ਼ੀ ਦੇ ਨਾਲ ਪਾਣੀ ਅੱਗੇ ਵੱਧਦਾ ਹੋਇਆ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਤਾਂ ਸੁਭਾਵਿਕ ਹੈ ਜਦੋਂ ਇਸ ਤਰੀਕੇ ਦੀ ਸਥਿਤੀ ਹੋਵੇ ਫਿਰ ਲੋਕਾਂ ਦੀ ਮੁਸ਼ਕਲ ਆਪਣੇ ਆਪ ਦੇ ਵਿੱਚ ਵੱਧ ਜਾਂਦੀ ਹੈ। ਇਹਨਾਂ ਵਾਹਨ ਵਾਹਨ ਚਾਲਕਾਂ ਨੂੰ ਅਜਿਹੇ ਹਾਲਾਤਾਂ ਦੇ ਵਿੱਚੋਂ ਨਿਕਲਣਾ ਤੱਕ ਵੀ ਮੁਸ਼ਕਲ ਹੋ ਜਾਂਦਾ। ਤੁਸੀਂ ਵੇਖ ਸਕਦੇ ਹੋ ਕਿ ਖਾਸ ਕਰਕੇ ਦੋ ਪਹੀਆ ਵਾਹਨ ਚਾਲਕਾਂ ਨੂੰ ਅਜਿਹੇ ਹਾਲਾਤਾਂ ਦੇ ਵਿੱਚ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਬਹੁਤ ਮੁਸ਼ਕਲ ਦੇ ਨਾਲ ਇਸ ਪਾਣੀ ਦੇ ਵਿੱਚੋਂ ਦੋ ਪਹੀਆ ਵਾਹਨ ਚਾਲਕ ਲੰਘਦੇ ਹੋਏ ਨਜ਼ਰ ਆ ਰਹੇ ਨੇ। ਤਾਂ ਉੱਥੇ ਕੱਲ੍ਹ ਥੋੜ੍ਹੇ ਦੇਰ ਦੇ ਵਿੱਚ ਪਏ ਮੀਂਹ ਦੇ ਨਾਲ ਚੰਡੀਗੜ੍ਹ ਵੀ ਪਾਣੀ ਪਾਣੀ ਹੋ ਗਿਆ। ਕੱਲ੍ਹ ਦੀਆਂ ਜੋ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਥੋੜ੍ਹੇ ਜਿਹੇ ਮੀਂਹ ਨੇ ਚੰਡੀਗੜ੍ਹ ਦੇ ਵਿੱਚ ਹਾਲਾਤ ਵਿਗਾੜ ਦਿੱਤੇ। ਕਈ ਇਲਾਕਿਆਂ ਦੇ ਵਿੱਚ ਕਈ ਕਈ ਫੁੱਟ ਤੱਕ ਪਾਣੀ ਭਰ ਗਿਆ। ਕਿਸ਼ਨਗੜ੍ਹ ਵਾਲਾ ਰੋਡ ਵੀ ਬੰਦ ਕੀਤਾ ਗਿਆ। ਕਈ ਥਾਵਾਂ ਤੇ ਲੰਬਾ ਜਾਮ ਲੱਗ ਗਿਆ, ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਕਿਸ਼ਨਗੜ੍ਹ ਦੇ ਵਿੱਚ ਪੁਲ ਦੇ ਉੱਪਰੋਂ ਪਾਣੀ ਲੰਘਦਾ ਹੋਇਆ ਨਜ਼ਰ ਆਇਆ। ਤੁਹਾਨੂੰ ਚੰਡੀਗੜ੍ਹ ਦੀਆਂ ਕੱਲ੍ਹ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਹਾਲਾਂਕਿ ਚੰਡੀਗੜ੍ਹ ਦੇ ਕੁਝ ਹਿੱਸਿਆਂ ਦੇ ਵਿੱਚ ਹੀ ਇਹ ਮੀਂਹ ਪਿਆ, ਤਾਂ ਜੋ ਇਸ ਦੇ ਵਿਚਾਲੇ ਸੁਖਨਾ ਲੇਕ ਦੇ ਫਲੱਡ ਗੇਟ ਵੀ ਖੋਲ੍ਹੇ ਗਏ। ਫਲੱਡ ਗੇਟ ਜਦੋਂ ਖੋਲ੍ਹੇ ਗਏ, ਉੱਥੋਂ ਵੀ ਦੱਸਿਆ ਜਾ ਰਿਹਾ ਕਿ ਪਾਣੀ ਓਵਰਫਲੋ ਹੋਇਆ ਤੇ ਉਹ ਪਾਣੀ ਵੀ ਕਈ ਨੇੜਲੇ ਇਲਾਕਿਆਂ ਦੇ ਵਿੱਚ ਭਰ ਗਿਆ। ਮੀਂਹ ਪੈਣ ਦੇ ਨਾਲ ਵੀ ਹਾਲਾਤ ਵਿਗੜ ਗਏ। ਤਾਂ ਪੂਰੀਆਂ ਤਸਵੀਰਾਂ ਜੋ ਕੈਮਰੇ ਦੇ ਵਿੱਚ ਕੈਦ ਹੋਈਆਂ। ਹਾਲਾਂਕਿ ਆਮ ਤੌਰ ਤੇ ਇਹ ਕਿਹਾ ਜਾਂਦਾ ਹੈ ਕਿ ਚੰਡੀਗੜ੍ਹ ਦੇ ਨਿਕਾਸੀ ਸਿਸਟਮ ਬਹੁਤ ਮਜ਼ਬੂਤ ਹੈ, ਮੀਂਹ ਪਏ ਦਾ ਪਤਾ ਵੀ ਨਹੀਂ ਲੱਗਦਾ, ਪਰ ਇੱਥੇ ਤਾਂ ਮੀਂਹ ਨੇ ਹਾਲਾਤ ਇਸ ਤਰੀਕੇ ਦੇ ਨਾਲ ਵਿਗਾੜ ਦਿੱਤੇ ਕਿ ਹਰ ਪਾਸੇ ਕਈ ਕਈ ਫੁੱਟ ਤੱਕ ਪਾਣੀ ਭਰਿਆ ਹੋਇਆ ਨਜ਼ਰ ਆਇਆ। ਕੁਝ ਸੈਕਟਰਾਂ ਦੇ ਵਿੱਚ ਹਾਲਾਤ ਬਿਲਕੁਲ ਵਿਗੜੇ, ਲੰਬਾ ਜਾਮ ਲੱਗ ਗਿਆ ਤੇ ਲੋਕਾਂ ਨੂੰ ਵੀ ਅਜਿਹੇ ਹਾਲਾਤਾਂ ਦੇ ਵਿੱਚ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ।
ਜਿਸ ਕਰਕੇ ਕਾਫੀ ਜ਼ਿਆਦਾ ਜਿਹੜਾ ਪਾਣੀ।
ਅਸੀਂ ਇੱਦਾਂ ਨਜ਼ਾਰਾ ਕਦੀ ਨਹੀਂ ਵੇਖਿਆ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਹਿਮਾਚਲ ਦੇ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਚੰਬਾ ਦੇ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਹੋਏ ਨੇ। ਸਵਾ ਘੰਟੇ ਦੇ ਵਿੱਚ ਦੋ ਵਾਰ ਭੂਚਾਲ ਦੇ ਝਟਕੇ ਲੱਗੇ। ਰਿਕਟਰ ਸਕੇਲ ਤੇ ਚਾਰ ਤੇ ਤਿੰਨ ਦਸ਼ਮਲਵ ਤਿੰਨ ਦੀ ਤੀਬਰਤਾ ਮਾਪੀ ਗਈ ਹੈ। ਤੜਕੇ ਸਵੇਰੇ ਤਿੰਨ ਵੱਜ ਕੇ ਸਤਾਈ ਮਿੰਟ ਤੇ ਤੇ ਚਾਰ ਵੱਜ ਕੇ ਉਨਤਾਲੀ ਮਿੰਟ ਤੇ ਭੂਚਾਲ ਦੇ ਝਟਕੇ ਲੱਗੇ। ਹਿਮਾਚਲ ਪ੍ਰਦੇਸ਼ ਦੇ ਚੰਬਾ ਦੇ ਵਿੱਚ ਅੱਜ ਸਵੇਰੇ ਜੋ ਟਾਈਮ ਦੱਸਿਆ ਰਿਹਾ, ਚਾਰ ਵੱਜ ਕੇ ਉਨਤਾਲੀ ਮਿੰਟ ਤੇ ਚਾਰ ਤੀਬਰਤਾ ਦਾ ਇੱਕ ਭੂਚਾਲ ਦਾ ਝਟਕਾ ਮਹਿਸੂਸ ਕੀਤਾ ਗਿਆ। ਇਸ ਤੋਂ ਪਹਿਲਾਂ ਚੰਬਾ ਜ਼ਿਲ੍ਹੇ ਦੇ ਵਿੱਚ ਸਵੇਰੇ ਤਿੰਨ ਵੱਜ ਕੇ ਸਤਾਈ ਮਿੰਟ ਤੇ ਤਿੰਨ ਦਸ਼ਮਲਵ ਤਿੰਨ ਤੀਬਰਤਾ ਦੇ ਨਾਲ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਤਾਂ ਹਿਮਾਚਲ ਪ੍ਰਦੇਸ਼ ਦੇ ਚੰਬਾ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਇੱਥੇ ਕਿ ਅੱਜ ਸਵੇਰੇ ਸਵਾ ਘੰਟੇ ਦੇ ਵਿੱਚ ਦੋ ਵਾਰ ਭੂਚਾਲ ਦੇ ਝਟਕੇ ਲੱਗੇ। ਅੱਜ ਜੋ ਜਾਣਕਾਰੀ ਸਾਹਮਣੇ ਹੈ ਕਿ ਰਿਕਟਰ ਸਕੇਲ ਤੇ ਚਾਰ ਤੇ ਤਿੰਨ ਦਸ਼ਮਲਵ ਤਿੰਨ ਦੀ ਤੀਬਰਤਾ ਮਾਪੀ ਗਈ ਹੈ। ਕਿਹਾ ਜਾ ਰਿਹਾ ਅੱਜ ਲੋਕ ਸਭਾ ਦੇ ਵਿੱਚ ਪੇਸ਼ ਹੋਵੇਗਾ ਇੱਕ ਸੌ ਤੀਹਵਾਂ ਸੰਵਿਧਾਨ ਸੋਧ ਬਿੱਲ। ਗ੍ਰਿਫਤਾਰ ਜਾਂ ਹਿਰਾਸਤ ਵਿੱਚ ਮੰਤਰੀ ਤੇ ਸੀਐਮ ਨੂੰ ਹਟਾਇਆ ਜਾਵੇਗਾ। ਤੀਹ ਦਿਨ ਦੀ ਨਿਆਂਇਕ ਹਿਰਾਸਤ ਤੋਂ ਬਾਅਦ ਅਹੁਦਾ ਛੱਡਣਾ ਪਵੇਗਾ। ਕਾਨੂੰਨ ਦੇ ਦਾਇਰੇ ਦੇ ਵਿੱਚ ਪ੍ਰਧਾਨ ਮੰਤਰੀ ਤੇ ਕੇਂਦਰੀ ਮੰਤਰੀ ਵੀ ਸ਼ਾਮਲ ਕੀਤੇ ਗਏ ਨੇ। ਤੇ ਆਪਣੇ ਆਪ ਦੇ ਵਿੱਚ ਬਹੁਤ ਇਹ ਅਹਿਮ ਕਦਮ ਹੈ, ਜਿਸ ਦਾ ਸਿੱਧਾ ਸਿੱਧਾ ਮਤਲਬ ਇਹ ਹੈ ਕਿ ਜੇਕਰ ਕੋਈ ਬਹੁਤ ਗੰਭੀਰ ਅਪਰਾਧ ਦੇ ਵਿੱਚ ਸੂਬੇ ਦੇ ਕਿਸੇ ਮੁੱਖ ਮੰਤਰੀ ਨੂੰ ਜਾਂ ਕਿਸੇ ਮੰਤਰੀ ਨੂੰ, ਕੇਂਦਰੀ ਮੰਤਰੀ ਨੂੰ ਜਾਂ ਪ੍ਰਧਾਨ ਮੰਤਰੀ ਨੂੰ ਨਾਮਜ਼ਦ ਕੀਤਾ ਜਾਂਦਾ ਹੈ, ਤਾਂ ਫਿਰ ਜੇਕਰ ਤੀਹ ਦਿਨ ਦੇ ਵਿੱਚ ਤੀਹ ਦਿਨਾਂ ਤੱਕ ਉਸ ਨੂੰ ਹਿਰਾਸਤ ਵਿੱਚ ਰੱਖਿਆ ਜਾਂਦਾ, ਤਾਂ ਇਕੱਤੀਵੇਂ ਦਿਨ ਉਸ ਨੂੰ ਆਪਣਾ ਅਹੁਦਾ ਤਿਆਗਣਾ ਹੋਵੇਗਾ, ਚਾਹੇ ਉਹ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਚਾਹੇ ਉਹ ਕੇਂਦਰੀ ਮੰਤਰੀ ਹੋਵੇ, ਚਾਹੇ ਉਹ ਕਿਸੇ ਦਾ ਕਿਸੇ ਸੂਬੇ ਦਾ ਮੁੱਖ ਮੰਤਰੀ ਹੋਵੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਨੀਰਜ ਸਿੰਘ ਜੁੜ ਚੁੱਕੇ ਨੇ। ਨੀਰਜ, ਕੀ ਕੋ ਜਾਣਕਾਰੀ, ਆਪਣੇ ਆਪ ਦੇ ਵਿੱਚ ਬਹੁਤ ਅਹਿਮ ਕਦਮ ਕਿਹਾ ਜਾ ਸਕਦਾ ਹੈ ਜਿਸ ਤਰੀਕੇ ਦੇ ਨਾਲ ਲੋਕ ਸਭਾ ਦੇ ਵਿੱਚ ਇੱਕ ਸੌ ਤੀਹਵਾਂ ਸੰਵਿਧਾਨ ਸੋਧ ਬਿੱਲ ਪੇਸ਼ ਕੀਤਾ ਜਾ ਰਿਹਾ। ਆਖਿਰਕਾਰ ਇਸ ਦੇ ਵਿੱਚ ਪ੍ਰਾਵਧਾਨ ਕੀ ਹੈ, ਤਜਵੀਜ਼ ਕੀ ਹੈ?
देखिए, लोकसभा में इस बिल को लाने की तैयारी है और खुद गृह मंत्री अमित शाह उम्मीद है कि आज लोकसभा में इस बिल को पेश करेंगे। और इस बिल के तहत कोई भी सेंट्रल और स्टेट मिनिस्टर पे जो करप्शन के चार्जेज होंगे तो उन्हें अगर तीस दिन तक वो अरेस्ट रहते हैं या फिर हिरासत में रहते हैं तो उन्हें तीसवें दिन या तो अपने पद से इस्तीफा देना होगा या उनकी सदस्यता खुद खत्म हो जाएगी। इसमें सीएम भी शामिल है। दूसरी अहम बात आपको बता दें कि इस पूरे मसले का जो सरकार की तरफ से बिल लाया जा रहा है, विपक्ष की पार्टियां जो है सरकार पर सवाल उठा रही है और सरकार पे यह आरोप लगा रही है कि सरकार जो है असल मुद्दों से ध्यान भटकाने के लिए सदन के अंतिम दो दिनों में यह बिल लाई है। तो उम्मीद है कि आज जब यह बिल पेश किया जाएगा तो उस दौरान लोकसभा में विपक्ष के दलों का हंगामा भी होगा और विपक्ष के दल लगातार इस बिल का विरोध करेंगे।
ਹਾਂ ਠੀਕ ਹੈ ਨੀਰਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਖੈਰ, ਵੇਖਣਾ ਹੋਵੇਗਾ ਕਿ ਜਦੋਂ ਅੱਜ ਇਹ ਸੋਧ ਬਿੱਲ ਪੇਸ਼ ਕੀਤਾ ਜਾਵੇਗਾ ਤਾਂ ਵਿਰੋਧੀਆਂ ਦਾ ਕੀ ਰਿਐਕਸ਼ਨ ਸਾਹਮਣੇ ਆਉਂਦਾ। ਤਾਂ ਅੱਜ ਲੋਕ ਸਭਾ ਦੇ ਵਿੱਚ ਦਰਅਸਲ ਇੱਕ ਸੌ ਤੀਹਵਾਂ ਸੰਵਿਧਾਨ ਸੋਧ ਬਿੱਲ ਪੇਸ਼ ਕੀਤਾ ਜਾ ਰਿਹਾ। ਗ੍ਰਿਫਤਾਰ ਜਾਂ ਹਿਰਾਸਤ ਵਿੱਚ ਮੰਤਰੀ ਤੇ ਸੀਐਮ ਨੂੰ ਹਟਾਇਆ ਜਾਵੇਗਾ। ਇਹ ਸਖਤ ਜਿਹੜਾ ਕਿ ਸਜ਼ਾ ਦਾ ਪ੍ਰਾਵਧਾਨ ਹੈ, ਤਜਵੀਜ਼ ਇਸ ਦੇ ਵਿੱਚ ਰੱਖੀ ਗਈ ਹੈ। ਉੱਥੇ ਸੰਸਦ ਦੇ ਵਿੱਚ ਆਨਲਾਈਨ ਸੱਟੇਬਾਜ਼ੀ ਐਪਸ ਦੇ ਖਿਲਾਫ ਬਿੱਲ ਪੇਸ਼ ਕੀਤਾ ਜਾਵੇਗਾ। ਬਿੱਲ ਦੇ ਵਿੱਚ ਆਨਲਾਈਨ ਗੇਮਿੰਗ ਐਪਸ ਦੇ ਖਿਲਾਫ ਸਖਤ ਕਾਨੂੰਨ ਲਿਆਂਦਾ ਜਾ ਰਿਹਾ ਹੈ। ਐਪਸ ਚਲਾਉਣ ਤੇ ਸੱਤ ਸਾਲ ਦੀ ਕੈਦ ਤੇ ਜੁਰਮਾਨਾ ਵੀ ਲੱਗ ਸਕਦਾ ਹੈ। ਸੈਲੀਬ੍ਰਿਟੀਜ਼ ਨਹੀਂ ਕਰ ਸਕਣਗੇ ਆਨਲਾਈਨ ਸੱਟੇਬਾਜ਼ੀ ਐਪਸ ਦਾ ਪ੍ਰਚਾਰ। ਪ੍ਰਚਾਰ ਕਰਨ ਵਾਲੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਵੇਗੀ। ਸਰਕਾਰ ਦੇ ਮੁਤਾਬਿਕ ਸਮਾਜ ਤੇ ਪੈ ਰਹੇ ਬੁਰੇ ਪ੍ਰਭਾਵ ਦੇ ਕਾਰਨ ਇਹ ਬਿੱਲ ਲਿਆਂਦਾ ਗਿਆ। ਕਾਨੂੰਨ ਬਣਨ ਤੇ ਟੈਕਸ ਦੇ ਦਾਇਰੇ ਦੇ ਵਿੱਚ ਵਿਦੇਸ਼ੀ ਐਪਸ ਵੀ ਆਉਣਗੀਆਂ। ਬਿਨਾਂ ਰਜਿਸਟ੍ਰੇਸ਼ਨ ਚੱਲ ਰਹੇ ਪਲੇਟਫਾਰਮ ਵੀ ਬਲੌਕ ਕੀਤੇ ਜਾਣਗੇ। ਕੱਲ ਕੈਬਨਿਟ ਨੇ ਆਨਲਾਈਨ ਗੇਮਿੰਗ ਬਿੱਲ ਨੂੰ ਮਨਜ਼ੂਰੀ ਦਿੱਤੀ ਸੀ, ਤਾਂ ਉਸ ਦੇ ਬਾਅਦ ਆਨਲਾਈਨ ਗੇਮਿੰਗ ਐਪਸ ਦੇ ਖਿਲਾਫ ਜਿਹੜਾ ਕਿ ਸਖਤ ਕਾਨੂੰਨ ਲਿਆਂਦਾ ਜਾ ਰਿਹਾ, ਇਸ ਨੂੰ ਅੱਜ ਲੋਕ ਸਭਾ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ, ਸੰਸਦ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਐਪ ਚਲਾਉਣ ਤੇ ਸੱਤ ਸਾਲ ਦੀ ਕੈਦ ਤੇ ਜੁਰਮਾਨਾ ਵੀ ਲੱਗ ਸਕਦਾ ਹੈ। ਸਖਤ ਸਜ਼ਾ ਦਾ ਇਸ ਦੇ ਵਿੱਚ ਪ੍ਰਾਵਧਾਨ ਹੈ, ਕਿਉਂਕਿ ਪਿਛਲੇ ਦਿਨਾਂ ਦੇ ਦੌਰਾਨ ਕਈ ਅਜਿਹੀਆਂ ਐਪਸ ਦੇ ਖਿਲਾਫ ਐਕਸ਼ਨ ਵੀ ਕੀਤਾ ਗਿਆ। ਅਜਿਹਾ ਵੀ ਵੇਖਣ ਨੂੰ ਮਿਲਿਆ ਕਿ ਕਈ ਸੈਲੀਬ੍ਰਿਟੀਜ਼ ਦੇ ਵੱਲੋਂ ਵੀ ਅਜਿਹੀਆਂ ਐਪਸ ਦਾ ਜਿਹੜਾ ਕਿ ਪ੍ਰਚਾਰ ਕੀਤਾ ਜਾਂਦਾ ਹੈ, ਤੇ ਜੇਕਰ ਕੋਈ ਪ੍ਰਚਾਰ ਕਰੇਗਾ ਉਸ ਦੇ ਖਿਲਾਫ ਵੀ ਐਕਸ਼ਨ ਹੋਵੇਗਾ, ਤੇ ਜੇਕਰ ਕੋਈ ਅਜਿਹੀਆਂ ਐਪਸ ਦੀ ਵਰਤੋਂ ਕਰੇਗਾ ਤਾਂ ਉਸ ਦੇ ਖਿਲਾਫ ਵੀ ਸਖਤ ਸਜ਼ਾ ਹੋਵੇਗੀ। ਐਪ ਚਲਾਉਣ ਤੇ ਸੱਤ ਸਾਲ ਦੀ ਕੈਦ ਤੇ ਜੁਰਮਾਨਾ ਤੱਕ ਵੀ ਲਗਾਇਆ ਜਾ ਸਕਦਾ ਹੈ। ਰੁਖ ਕਰਾਂਗੇ ਅਗਲੀ ਖਬਰ ਦਾ। ਜਲਦ ਘੱਟ ਹੋਣਗੀਆਂ ਜੀਐਸਟੀ ਦਰਾਂ। ਜੀਐਸਟੀ ਘੱਟ ਕਰਨ ਨੂੰ ਲੈ ਕੇ ਅੱਜ ਵੱਡੀ ਬੈਠਕ ਹੋਣ ਜਾ ਰਹੀ ਹੈ। ਦਿੱਲੀ ਦੇ ਵਿੱਚ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਵੇਗੀ। ਕਈ ਸੂਬਿਆਂ ਦੇ ਵਿੱਤ ਮੰਤਰੀ ਸ਼ਾਮਲ ਹੋਣਗੇ। ਜੀਐਸਟੀ ਦੇ ਵਿੱਚ ਸੁਧਾਰਾਂ ਨੂੰ ਲੈ ਕੇ ਇਸ ਦੀ ਇਸ ਮੀਟਿੰਗ ਦੇ ਵਿੱਚ ਚਰਚਾ ਕੀਤੀ ਜਾਣੀ ਹੈ। ਕੇਂਦਰ ਸਰਕਾਰ ਨੇ ਪੰਜ ਤੇ ਅਠਾਰਾਂ ਫੀਸਦ ਵਾਲੀਆਂ ਦੋ ਸਲੈਬਾਂ ਦੀ ਹੀ ਤਜਵੀਜ਼ ਕੀਤੀ ਹੈ। ਦੀਵਾਲੀ ਤੋਂ ਪਹਿਲਾਂ ਜੀਐਸਟੀ ਦਰਾਂ ਘਟਾਉਣ ਦੀ ਤਿਆਰੀ ਹੈ। ਪੰਦਰਾਂ ਅਗਸਤ ਨੂੰ ਪ੍ਰਧਾਨ ਮੰਤਰੀ ਮੋਦੀ ਨੇ ਦਰਅਸਲ ਇਸ ਨੂੰ ਲੈ ਕੇ ਐਲਾਨ ਕੀਤਾ ਸੀ। ਸੂਤਰਾਂ ਦੇ ਮੁਤਾਬਿਕ ਬਾਰਾਂ ਫੀਸਦ ਟੈਕਸ ਵਾਲੀ ਲਗਭਗ ਨੜਿਨਵੇਂ ਫੀਸਦ ਚੀਜ਼ਾਂ ਪੰਜ ਫੀਸਦ ਸਲੈਬ ਦੇ ਵਿੱਚ ਜਾ ਸਕਦੀਆਂ ਨੇ। ਉੱਥੇ ਅਠਾਈ ਫੀਸਦ ਵਾਲੀਆਂ ਲਗਭਗ ਨੱਬੇ ਫੀਸਦ ਚੀਜ਼ਾਂ ਅਠਾਰਾਂ ਫੀਸਦ ਦੇ ਵਿੱਚ ਜਾਣ ਦੀ ਉਮੀਦ ਹੈ। ਛੋਟੀਆਂ ਕਾਰਾਂ ਤੇ ਦੋ ਸੌ ਪੰਜਾਹ ਸੀਸੀ ਤੋਂ ਘੱਟ ਦੇ ਦੋ ਪਹੀਆ ਵਾਹਨਾਂ ਤੇ ਵੀ ਟੈਕਸ ਘੱਟ ਕਰਨ ਤੇ ਵਿਚਾਰ ਕੀਤਾ ਜਾ ਰਿਹਾ ਹੈ। ਜੀਐਸਟੀ ਨੂੰ ਅਠਾਈ ਫੀਸਦ ਤੋਂ ਘਟਾ ਕੇ ਅਠਾਰਾਂ ਫੀਸਦ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਇਹਨਾਂ ਦੀ ਮੰਗ ਹੋਰ ਵੱਧ ਸਕਦੀ ਹੈ। ਏਅਰ ਕੰਡੀਸ਼ਨਰ, ਬੱਤੀ ਇੰਚ ਤੱਕ ਦੇ ਟੀਵੀ ਤੇ ਡਿਸ਼ਵਾਸ਼ਰ ਵਰਗੇ ਮਹਿੰਗੇ ਸਮਾਨਾਂ ਤੇ ਵੀ ਟੈਕਸ ਘੱਟ ਹੋ ਸਕਦਾ ਹੈ। ਸੀਮੈਂਟ ਉਦਯੋਗ ਨੂੰ ਵੀ ਅਠਾਈ ਫੀਸਦ ਤੋਂ ਅਠਾਰਾਂ ਫੀਸਦ ਤੱਕ ਦੀ ਕਟੌਤੀ ਦੇ ਨਾਲ ਫਾਇਦਾ ਹੋ ਸਕਦਾ ਹੈ। ਇਸ ਦੇ ਨਾਲ ਮੈਨੂਫੈਕਚਰਿੰਗ ਤੇ ਰੀਅਲ ਅਸਟੇਟ ਸੈਕਟਰ ਨੂੰ ਵੀ ਰਾਹਤ ਮਿਲ ਸਕਦੀ ਹੈ।
ਰੁਖ ਕਰਾਂਗੇ ਅਗਲੀ ਖਬਰ ਦਾ। ਸੀਪੀ ਰਾਧਾ ਕ੍ਰਿਸ਼ਨਨ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨਗੇ। ਰਾਧਾ ਕ੍ਰਿਸ਼ਨਨ ਉਪ ਰਾਸ਼ਟਰਪਤੀ ਅਹੁਦੇ ਦੇ ਲਈ ਨੋਮੀਨੇਸ਼ਨ ਭਰਨਗੇ। ਪ੍ਰਧਾਨ ਮੰਤਰੀ ਮੋਦੀ ਸਮੇਤ ਐਨਡੀਏ ਦੇ ਵੱਡੇ ਨੇਤਾ ਇਸ ਦੌਰਾਨ ਮੌਜੂਦ ਰਹਿਣਗੇ। ਇੰਡੀਆ ਬਲਾਕ ਦੇ ਬੀ ਸੁਦਰਸ਼ਨ ਰੈੱਡੀ ਨੂੰ ਉਮੀਦਵਾਰ ਬਣਾਇਆ ਗਿਆ ਹੈ। ਆ ਤਾਂ ਉੱਥੇ ਸੀਪੀ ਰਾਧਾ ਕ੍ਰਿਸ਼ਨਨ ਦੇ ਵੱਲੋਂ ਅੱਜ ਨਾਮਜ਼ਦਗੀ ਪੱਤਰ ਦਾਖਲ ਕੀਤਾ ਜਾਵੇਗਾ। ਦਰਅਸਲ ਨੌ ਤਰੀਕ ਨੂੰ, ਨੌ ਸਤੰਬਰ ਨੂੰ ਉਪ ਰਾਸ਼ਟਰਪਤੀ ਨੂੰ ਲੈ ਕੇ ਚੋਣ ਹੋਣ ਜਾ ਰਹੀ ਹੈ, ਜਿਸ ਦਿਨ ਕਿ ਲੋਕ ਸਭਾ ਤੇ ਰਾਜ ਸਭਾ ਮੈਂਬਰ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨਗੇ। ਉਸੇ ਦਿਨ ਹੀ ਨਤੀਜਿਆਂ ਦਾ ਵੀ ਐਲਾਨ ਕਰ ਦਿੱਤਾ ਜਾਵੇਗਾ, ਸਾਫ਼ ਹੋ ਜਾਵੇਗਾ ਕਿ ਉਪ ਰਾਸ਼ਟਰਪਤੀ ਕੌਣ ਹੋਵੇਗਾ। ਤੇ ਇਸ ਦੇ ਵਿਚਾਲੇ ਜਿੱਥੇ ਕਿ ਕੱਲ੍ਹ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਆਖਰੀ ਤਾਰੀਖ ਹੈ, ਤਾਂ ਉਸ ਤੋਂ ਇੱਕ ਦਿਨ ਪਹਿਲਾਂ ਸੀਪੀ ਰਾਧਾ ਕ੍ਰਿਸ਼ਨਨ ਦੇ ਵੱਲੋਂ ਅੱਜ ਨੋਮੀਨੇਸ਼ਨ ਫਾਈਲ ਕੀਤਾ ਜਾਵੇਗਾ। ਇਸ ਦੌਰਾਨ ਪ੍ਰਧਾਨ ਮੰਤਰੀ ਮੋਦੀ ਸਮੇਤ ਐਨਡੀਏ ਦੇ ਵੱਡੇ ਨੇਤਾ ਮੌਜੂਦ ਰਹਿਣਗੇ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਅਕਾਲੀ ਦਲ ਦੇ ਨਾਲ ਗੱਠਜੋੜ ਤੇ ਜਾਖੜ ਦਾ ਵੱਡਾ ਬਿਆਨ ਆਇਆ। ਨਿਊਜ਼ ਅਠਾਰਾਂ ਤੇ ਬੋਲੇ ਨੇ ਸੁਨੀਲ ਜਾਖੜ, ਅਕਾਲੀ ਦਲ ਦੇ ਨਾਲ ਗੱਠਜੋੜ ਦਾ ਬੀਜੇਪੀ ਨੂੰ ਨੁਕਸਾਨ ਹੋਇਆ। ਉਹਨਾਂ ਦਾ ਕਹਿਣਾ ਹੈ ਕਿ ਬੀਜੇਪੀ ਨੂੰ ਸ਼ਹਿਰੀ ਪਾਰਟੀ ਬਣਾਉਣ ਦੀ ਕੋਸ਼ਿਸ਼ ਹੋਈ ਹੈ। ਅਕਾਲੀ ਦਲ ਨੇ ਬੀਜੇਪੀ ਨੂੰ ਸਿਰਫ ਛੋਟਾ ਭਰਾ ਬਣਾ ਕੇ ਰੱਖਿਆ, ਆ ਛੋਟਾ ਭਰਾ ਹੁਣ ਜਵਾਨ ਹੋ ਗਿਆ। ਸੁਨੀਲ ਜਾਖੜ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਹੁਣ ਛੋਟਾ ਭਰਾ ਛੋਟਾ ਭਰਾ ਨਹੀਂ ਰਿਹਾ, ਹੁਣ ਉਹ ਜਵਾਨ ਹੋ ਗਿਆ। ਅਕਾਲੀ ਭਾਜਪਾ ਦਾ ਨੈਚੁਰਲ ਅਲਾਇੰਸ ਸੀ, ਮਜ਼ਬੂਤ ਪੰਥਕ ਪਾਰਟੀ ਦੇਸ਼ ਦੀ ਵੀ ਜ਼ਰੂਰਤ ਹੈ। ਹਾਲਾਂਕਿ ਨਾਲ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ ਕਿ ਮਜ਼ਬੂਤ ਪੰਥਕ ਪਾਰਟੀ ਦੇਸ਼ ਦੀ ਵੀ ਜ਼ਰੂਰਤ ਹੈ, ਪੰਥਕ ਪਾਰਟੀ ਕਮਜ਼ੋਰ ਹੋਈ ਤਾਂ ਗਰਮ ਖਿਆਲੀ ਮਜ਼ਬੂਤ ਹੋਣਗੇ। ਹਾਂ, ਪੰਜਾਬ ਦੀ ਬਿਹਤਰੀ ਲਈ ਮੁੜ ਇਕੱਠੇ ਹੋਣਾ ਚਾਹੀਦਾ ਹੈ। ਹਾਲਾਂਕਿ ਉਹਨਾਂ ਦੇ ਵੱਲੋਂ ਗੱਠਜੋੜ ਦੀ ਵਕਾਲਤ ਵੀ ਕੀਤੀ ਗਈ, ਪਰ ਨਾਲ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਦਾ ਬੀਜੇਪੀ ਨੂੰ ਨੁਕਸਾਨ ਹੋਇਆ, ਬੀਜੇਪੀ ਨੂੰ ਸ਼ਹਿਰੀ ਪਾਰਟੀ ਬਣਾਉਣ ਦੀ ਕੋਸ਼ਿਸ਼ ਹੋਈ ਹੈ।
ਆਪਣਾ ਵੱਡਾ ਹੈ, ਅਸੀਂ ਵੱਡੇ ਛੋਟੇ ਨਹੀਂ ਕਹਿਣਾ ਸਾਹਿਬ। ਜਿਹੜਾ ਸਾਡਾ ਸਮਝੌਤਾ ਸੀਗਾ ਛਿਆਨਵੇਂ ਚ ਹੋਇਆ ਉਹ ਇੱਕ ਰਾਜਨੀਤਿਕ ਸਮਝੌਤਾ ਹੈ ਨਹੀਂ ਸੀਗਾ ਗੌਰਵ ਜੀ।
ਜੀ, ਹੂੰ
ਉਹ ਸਮਝੌਤਾ ਇੱਕ ਸਮਾਜਿਕ ਭਾਈਚਾਰਕ ਸਾਂਝ ਨੂੰ, ਪੰਜਾਬ ਦੇ ਭਾਈਚਾਰਕ ਸਾਂਝ ਨੂੰ ਬਣਾਏ ਰੱਖਣ ਵਾਸਤੇ it was the need of the hour.
ਹੂੰ
ਅਸੀਂ ਕਿ ਟੈਰਰਿਜ਼ਮ ਦੇ ਕਾਲੇ ਦਿਨਾਂ ਚੋਂ ਬਾਹਰ ਨਿਕਲੇ ਸੀ। ਲੋਕਾਂ ਨੇ ਜਿਵੇਂ ਹੁਣ ਪਹਿਲਗਾਮ 'ਚ ਹੋਇਆ, ਬੱਸਾਂ 'ਚੋਂ ਉਤਾਰ ਉਤਾਰ ਕੇ ਮਾਰੇ ਸੀ ਵੀ ਕਿਹੜੇ ਧਰਮ ਨਾਲੋਂ, ਤੁਹਾਡੇ ਨਾਮ ਦੇ ਮਗਰ ਸਿੰਘ ਲੱਗਦਾ, ਕੀ ਲੱਗਦਾ, ਤੁਹਾਡੇ ਰਾਮ ਲੱਗਦਾ, ਇਸ ਕਰਕੇ ਮਾਰੇ ਸੀ।
ਹੂੰ
ਉਸ ਭਾਈਚਾਰਕ ਸਾਂਝ ਨੂੰ ਬਣਾਏ ਰੱਖਣ ਵਾਸਤੇ ਇੱਕ ਬੀਜੇਪੀ ਨੇ, ਇੱਕ ਨੈਸ਼ਨਲ ਪਾਰਟੀ ਨੇ ਇੱਕ ਸਟੇਟ ਪਾਰਟੀ ਨਾਲ ਛੋਟੇ ਮਾਈਨਰ ਰੋਲ ਦੇ ਵਿੱਚ ਵਿਚਾਲੇ ਆਇਆ ਸੀਗਾ। ਤੇ ਜਦੋਂ ਮੈਂ ਆਹ ਗੱਲ ਕਰਦਾ ਨਾ ਸਭ ਵੀ ਇੱਥੇ ਅੱਜ ਇਸ ਦੀ ਲੋੜ ਹੈ, ਉਹ ਹਾਲਾਤ ਫੇਰ ਬਣ ਰਹੇ ਵਿਜੇ ਜੀ।
ਹੂੰ
ਕਿਵੇਂ ਕਹਿ ਦਿਓਗੇ ਤੁਸੀਂ? ਆਹ ਪਹਿਲਾਂ ਆਹ ਬਰਨਾਲੇ ਵਾਲਾ ਇਲੈਕਸ਼ਨ ਹੋਇਆ ਸਾਹਿਬ, ਸੰਗਰੂਰ ਵਾਲਾ ਦੇਖਿਆ ਤੁਸੀਂ ਕੌਣ ਜਿੱਤਿਆ ਉੱਥੋਂ?
ਜੀ, ਹੂੰ
ਉਹਦੇ ਬਾਅਦ ਆ ਹੁਣ ਦੋ ਇੱਥੋਂ ਜਿਤਾ ਕੇ ਫੇਰ ਭੇਜੇ ਸਾਹਿਬ। ਆ ਕਿਸ ਕਿਸਮ ਦੀ ਸੋਚ ਹੈ? ਆਪਾਂ ਕੱਟੜਵਾਦੀ ਸੋਚ ਨੂੰ ਵਧਾਵਾ ਦੇ ਰਹੇ ਹਾਂ ਨਾ ਸਾਹਿਬ। ਉਸ ਕਿਹਨਾਂ ਹਾਲਾਤਾਂ 'ਚ ਹੈ? ਸਾਡੀ ਯਾਦਾਸ਼ਤ ਬੜੀ ਛੋਟੀ ਹੈ। ਅਜਨਾਲਾ ਥਾਣੇ 'ਚ ਕੀ ਹੋਇਆ ਸੀਗਾ ਸਾਹਿਬ? ਅਜਨਾਲਾ ਕਿੱਥੇ ਹੈ ਸਾਹਿਬ? ਬਾਰਡਰ ਤੇ ਬੈਠੇ ਆ, ਐਨ ਬਾਰਡਰ ਦੇ ਉੱਤੇ ਅਜਨਾਲਾ ਅਜਨਾਲਾ ਥਾਣੇ 'ਚ ਜਾ ਕੇ ਪੁਲਿਸ ਖੜੀ ਤਮਾਸ਼ਾ ਦੇਖ ਰਹੀ ਹੈ ਤੇ ਆ ਕੇ ਥਾਣਾ ਕਾਬੂ ਹੋ ਗਿਆ ਸਾਹਿਬ।
ਜੀ।
ਉਹਨਾਂ ਲੋਕਾਂ ਨੂੰ ਤੁਸੀਂ ਜਿਤਾ ਜਿਤਾ ਕੇ ਉੱਥੇ ਭੇਜ ਰਹੇ ਹੋ, ਕਿਸ ਕਿਸਮ ਦਾ ਮੈਸੇਜ ਜਾ ਰਿਹਾ ਸਾਹਿਬ?
ਪੰਜਾਬ ਦੇ ਵਿੱਚ ਬੀਜੇਪੀ ਨੂੰ ਲੈ ਕੇ ਵੀ ਸੁਨੀਲ ਜਾਖੜ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਪੰਜਾਬ ਦੇ ਵਿੱਚ ਬੀਜੇਪੀ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਬਿਨਾਂ ਸੁਣਵਾਈ ਦੇ ਤਨਖਾਹੀਆ ਕਰਾਰ ਦਿੱਤਾ ਗਿਆ। ਮੋਦੀ ਸਰਕਾਰ ਨੇ ਸਿੱਖਾਂ ਦੇ ਲਈ ਵੱਡੇ ਫੈਸਲੇ ਲਏ। ਉਹਨਾਂ ਨੇ ਕਿਹਾ ਕਿ ਬੀਜੇਪੀ ਖਿਲਾਫ ਪਿੰਡਾਂ ਦੇ ਵਿੱਚ ਮਾਹੌਲ ਬਣਾਇਆ ਗਿਆ। ਆ ਤਾਂ ਬੀਜੇਪੀ ਨੂੰ ਪੰਜਾਬ ਦੇ ਵਿੱਚ ਦਰਅਸਲ ਬੀਜੇਪੀ ਨੂੰ ਲੈ ਕੇ ਸੁਨੀਲ ਜਾਖੜ ਨੇ ਵੱਡਾ ਬਿਆਨ ਦਿੱਤਾ। ਉਹਨਾਂ ਦਾ ਕਹਿਣਾ ਕਿ ਪੰਜਾਬ ਦੇ ਵਿੱਚ ਬੀਜੇਪੀ ਨੂੰ ਬਿਨਾਂ ਸੁਣਵਾਈ ਦੇ ਹੀ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਮੋਦੀ ਸਰਕਾਰ ਨੇ ਸਿੱਖਾਂ ਦੇ ਲਈ ਵੱਡੇ ਫੈਸਲੇ ਲਏ ਨੇ। ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ।
ਬੀਜੇਪੀ ਨੂੰ ਤਾਂ ਬਿਨਾਂ ਕੋਈ ਸੁਣਵਾਈ, ਬਿਨਾਂ ਅਪੀਲ, ਬਿਨਾਂ ਦਲੀਲ ਤਨਖਾਹੀਆ ਘੋਸ਼ਿਤ ਕਰ ਰੱਖਿਆ ਸਾਹਿਬ। ਕੋਈ ਕਿਸੇ ਨੇ ਸੁਣਿਆ ਹੀ ਨਹੀਂ। ਕਿਸ ਵਾਸਤੇ ਬੀਜੇਪੀ ਕਿਵੇਂ ਖਿਲਾਫ ਹੈ? ਕਹਿੰਦੇ ਨੇ ਪੰਜਾਬ ਦੇ ਖਿਲਾਫ ਹੈ ਜੀ, ਸਿੱਖਾਂ ਦੇ ਖਿਲਾਫ ਹੈ। ਸਾਡੀ ਅਰਦਾਸ ਹੈ ਜੀ, ਜਦੋਂ ਦੇ ਅਸੀਂ ਪਾਕਿਸਤਾਨ ਕੀ ਕਹਿੰਦੇ ਆ ਵੀ ਸਾਨੂੰ ਸਾਡੇ ਜਿਹੜੇ ਵਿਛੜੇ ਗੁਰੂ ਧਾਮਾਂ ਦਾ ਸੇਵਾ ਸੰਭਾਲ ਸਾਨੂੰ ਮਿਲੇ।
ਵਿਛੜੇ ਗੁਰੂ। ਹੂੰ
ਕਿਹਨੇ ਲੈ ਕੇ ਦਿੱਤੀ ਸਾਹਿਬ? ਕਿਹਨੇ ਖੋਲ੍ਹਿਆ ਸਾਹਿਬ ਲਾਂਘਾ? ਪਾਕਿਸਤਾਨ ਨਾਲ ਤਾਂ ਹਾਲਾਤ ਉਦੋਂ ਵੀ ਬਹੁਤ ਸਾਡੇ ਬੜੇ ਖਰਾਬ ਸੀਗੇ।
ਹੂੰ
ਆਪਣੇ ਅਸਤੀਫੇ ਨੂੰ ਲੈ ਕੇ ਸੁਨੀਲ ਜਾਖੜ ਨੇ ਵੱਡਾ ਬਿਆਨ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਮੇਰਾ ਅਸਤੀਫਾ ਅਜੇ ਤੱਕ ਮਨਜ਼ੂਰ ਨਹੀਂ ਹੋਇਆ, ਅੱਠ ਨੌਂ ਮਹੀਨਿਆਂ ਤੋਂ ਹੈੱਡਕੁਆਰਟਰ ਤੇ ਹੀ ਪਿਆ ਹੋਇਆ, ਕੁਝ ਮਜਬੂਰੀਆਂ ਕਰਕੇ ਅਸਤੀਫਾ ਦਿੱਤਾ ਸੀ। ਫਿਲਹਾਲ ਪਾਰਟੀ ਦੇ ਵਿੱਚ ਚੋਣ ਪ੍ਰਕਿਰਿਆ ਜਾਰੀ ਹੈ। ਉਹਨਾਂ ਨੇ ਕਿਹਾ ਕਿ ਜਲਦ ਨਵਾਂ ਪ੍ਰਧਾਨ ਵੀ ਮਿਲ ਜਾਵੇਗਾ। ਇਹ ਵੀ ਸੁਨੀਲ ਜਾਖੜ ਨੇ ਵੱਡਾ ਬਿਆਨ ਦਿੱਤਾ। ਸੁਨੀਲ ਜਾਖੜ ਦੇ ਵੱਲੋਂ ਕਿਹਾ ਗਿਆ ਕਿ ਮੈਂ ਤਾਂ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਜਦੋਂ ਹਾਰਿਆ ਸੀ ਤਾਂ ਤੁਰੰਤ ਮੈਡਮ ਨੂੰ ਅਸਤੀਫਾ ਦੇ ਦਿੱਤਾ ਸੀਗਾ ਤੇ ਆਪਣੇ ਅਸਤੀਫੇ ਤੇ ਖੁੱਲ੍ਹ ਕੇ ਬੋਲੇ ਨੇ News18 punjab ਤੇ ਸੁਨੀਲ ਜਾਖੜ। ਉਹਨਾਂ ਦਾ ਕਹਿਣਾ ਹੈ ਕਿ ਮੇਰਾ ਅਸਤੀਫਾ ਅਜੇ ਤੱਕ ਮਨਜ਼ੂਰ ਨਹੀਂ ਹੋਇਆ, ਅੱਠ ਨੌਂ ਮਹੀਨਿਆਂ ਤੋਂ ਹੈੱਡਕੁਆਰਟਰ ਤੇ ਪਿਆ ਹੋਇਆ, ਕੁਝ ਮਜਬੂਰੀਆਂ ਕਰਕੇ ਇਹ ਅਸਤੀਫਾ ਦਿੱਤਾ ਗਿਆ ਸੀ।
ਤਾਂ ਸਭ ਅੱਠ ਨੌਂ ਮਹੀਨੇ ਪਹਿਲਾਂ ਦਾ ਉੱਥੇ ਪਿਆ, it was not accepted.
ਹੂੰ
ਮੇਰਾ ਰੈਜ਼ਿਗਨੇਸ਼ਨ ਤਾਂ ਮੇਰਾ ਪਹਿਲੀ ਵਾਰ ਰੈਜ਼ਿਗਨੇਸ਼ਨ ਇਸ ਤਰ੍ਹਾਂ ਨਹੀਂ ਹੋਇਆ ਸਾਹਿਬ। ਮੇਰਾ ਰੈਜ਼ਿਗਨੇਸ਼ਨ ਤਾਂ ਜਦੋਂ ਦੋ ਹਜ਼ਾਰ ਉੱਨੀ ਦੇ ਇਲੈਕਸ਼ਨ ਮੈਂ ਹਾਰਿਆ ਸੀਗਾ ਗੁਰਦਾਸਪੁਰ ਤੋਂ, ਮੈਂ ਉਸੇ ਟਾਈਮ ਮੈਡਮ ਨੂੰ ਦੇ ਆਇਆ ਸੀਗਾ ਰੈਜ਼ਿਗਨੇਸ਼ਨ।
ਜੀ ਹੂੰ
ਪਰ ਉਹਨਾਂ ਨੇ ਬੁਲਾ ਕੇ ਮੈਨੂੰ ਕਿਹਾ ਵੀ ਤੂੰ ਸੁਨੀਲ ਚਲਾਓ। ਉਹਦੇ ਬਾਅਦ ਜਦੋਂ ਇਹਨਾਂ ਨੇ ਬਣਾਉਣਾ ਸੀਗਾ, ਸਿੱਧੂ ਸਾਹਿਬ ਨੂੰ ਬਣਾਇਆ ਸੀ, ਉਦੋਂ ਮੈਨੂੰ ਪਾਸੇ ਕਰਤਾ। ਸੋ ਇੱਥੇ ਨਾ ਤਾਂ ਮੈਨੂੰ ਉਹਨਾਂ ਨੇ ਅਜੇ ਐਕਸੈਪਟ ਕੀਤਾ, ਮੈਂ ਕੋਈ ਰਿਲੀਵਿੰਗ ਸਰਟੀਫਿਕੇਟ ਤਾਂ ਲੈ ਕੇ ਆਇਆ ਨਹੀਂ, ਕੋਈ ਸਰਕਾਰੀ ਨੌਕਰੀ ਤਾਂ ਮੇਰੇ ਕੋਲ ਹੈ ਨਹੀਂ ਸੀ। ਮੈਂ ਆਪਣਾ ਅਸਤੀਫਾ ਦੇਤਾ ਜੀ। ਮੇਰੀ ਕੁਛ ਖਦਸ਼ੇ ਹੈ, ਕੁਛ ਮੇਰੀ ਮਜਬੂਰੀਆਂ ਤੇ ਕੁਛ ਮੈਂ ਸਮਝਦਾ ਵੀ they are better people, more competent than me, ਜਿਹੜੇ ਸੰਭਾਲ ਸਕਦੇ, ਕਿਸੇ ਨੂੰ ਲਾ ਦਿਓ।
ਹੂੰ
ਆ ਜਿਹੜਾ ਇੰਨਾ ਭੱਜ ਨੱਠ ਵਾਲਾ ਕੰਮ ਹੈ, ਸ਼ਾਇਦ ਮੈਂ I am not able to fulfil that what is the required of me. ਇਸ ਕਰਕੇ ਮੈਂ ਦੇਤਾ। They are ਉਹਨਾਂ ਨਾਲ ਸਮਾਂ ਲੱਗਿਆ ਕਿ ਪਾਰਟੀ ਕੋਲ ਹੋਰ ਬੜੇ ਨੈਸ਼ਨਲ ਇਸ਼ੂ ਜਿਹੇ ਲੱਗੇ ਸੀਗੇ। ਹੁਣ ਆਪ ਕਾਰਜਕਾਰੀ ਪ੍ਰਧਾਨ ਬਣਾਤਾ ਜੀ। ਬਟ ਤੁਹਾਡੇ ਵਾ ਸਰੋਤਾਵਾਂ ਵਾਸਤੇ ਪਾਰਟੀ ਦੇ ਅੰਦਰ ਇਲੈਕਸ਼ਨ ਪ੍ਰੋਸੈਸ ਚੱਲ ਰਿਹਾ ਸਭ ਤੇ ਉਹ ਇਲੈਕਸ਼ਨ ਪ੍ਰੋਸੈਸ is already ਹੈ।
ਜੀ,
ਉਹਦੇ ਮੇਰੇ ਖਿਆਲ ਥੋੜੇ ਦਿਨਾਂ 'ਚ ਜਿਹੜਾ ਨਾਰਮਲ ਜਿਹਦੀ ਇਲੈਕਸ਼ਨ ਹੋਣਾ ਹੈ, ਨਵਾਂ ਪ੍ਰਧਾਨ ਬਣ ਜੂਗਾ। Then obviously there can not be two Pradhan, there will be one Pradhan. But ਅੱਜ ਦੇ ਦਿਨ ਉਹ ਪ੍ਰਧਾਨ ਜਿਹੜੇ ਹੈ, ਕਾਰਜਕਾਰੀ ਪ੍ਰਧਾਨ ਕੰਮ।
ਉਸ ਰੇਸ ਤੇ ਸੁਨੀਲ ਜਾਖੜ ਹੈਗੇ?
ਕੀ ਜੀ, ਮੈਂ ਤਾਂ ਮੈਂ ਤਾਂ ਕਿਸੇ ਰੇਸ 'ਚ ਨਹੀਂ ਸਾਹਿਬ, ਮੈਂ ਤਾਂ ਅਸਤੀਫਾ ਦੇ।
ਉਸ ਰੇਸ ਦੇ ਵਿੱਚ, ਨਵੇਂ ਪ੍ਰਧਾਨ ਦੀ ਰੇਸ 'ਚ ਹੈਗੇ?
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਜੰਮੂ ਕਸ਼ਮੀਰ ਦੇ ਇਕਲੌਤੇ ਆਪ ਐਮਐਲਏ ਦਾ ਡਰਾਈਵਿੰਗ ਲਾਇਸੈਂਸ ਰੱਦ ਕਰ ਦਿੱਤਾ ਗਿਆ। ਡੋਡਾ ਤੋਂ ਐਮਐਲਏ ਮਹਿਰਾਜ ਮਲਿਕ ਦਾ ਲਾਇਸੈਂਸ ਨੂੰ ਰੱਦ ਕੀਤਾ ਗਿਆ। ਆਰਟੀਓ ਨੇ ਤਿੰਨ ਮਹੀਨਿਆਂ ਦੇ ਲਈ ਇਹ ਕਾਰਵਾਈ ਕੀਤੀ ਹੈ, ਡਰਾਈਵਿੰਗ ਲਾਇਸੈਂਸ ਨੂੰ ਰੱਦ ਕੀਤਾ ਹੈ। ਬਿਨਾਂ ਹੈਲਮਟ ਬਾਈਕ ਚਲਾਉਣ ਤੇ ਇਹ ਪੂਰੀ ਕਾਰਵਾਈ ਕੀਤੀ ਹੈ। ਬਿਨਾਂ ਹੈਲਮਟ ਬਾਈਕ ਚਲਾਉਣ ਦੀ ਵੀਡੀਓ ਦਰਅਸਲ ਵਾਇਰਲ ਹੋਈ ਸੀ, ਜਿਸ ਦੇ ਚੱਲਦੇ ਇਹ ਪੂਰਾ ਐਕਸ਼ਨ ਕੀਤਾ ਗਿਆ। ਡੋਡਾ ਤੋਂ ਦਰਅਸਲ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਮਹਿਰਾਜ ਮਲਿਕ, ਜਿਨ੍ਹਾਂ ਦਾ ਕਿ ਤਿੰਨ ਮਹੀਨਿਆਂ ਦੇ ਲਈ ਲਾਇਸੈਂਸ ਰੱਦ ਕਰ ਦਿੱਤਾ ਗਿਆ। ਬਿਨਾਂ ਹੈਲਮਟ ਬਾਈਕ ਚਲਾਉਣ ਤੇ ਪੂਰੀ ਕਾਰਵਾਈ ਕੀਤੀ ਗਈ ਹੈ। ਆ ਤੁਹਾਨੂੰ ਅਸੀਂ ਉਹ ਤਸਵੀਰਾਂ, ਉਹ ਵੀਡੀਓ ਵੀ ਵਿਖਾ ਰਹੇ ਹਾਂ। ਦਰਅਸਲ ਬਿਨਾਂ ਹੈਲਮਟ ਬਾਈਕ ਚਲਾਉਣ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਆਧਾਰ ਤੇ ਪੂਰੀ ਕਾਰਵਾਈ ਕੀਤੀ ਗਈ ਹੈ। ਪੰਜਾਬ ਸਰਕਾਰ ਦਾ ਮਿਸ਼ਨ ਰੁਜ਼ਗਾਰ ਲਗਾਤਾਰ ਜਾਰੀ ਹੈ। ਮੁੱਖ ਮੰਤਰੀ ਮਾਨ ਅੱਜ ਚੰਡੀਗੜ੍ਹ ਦੇ ਵਿੱਚ ਦੋ ਸੌ ਅਠਾਹਠ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਸੌਂਪਣਗੇ। ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਵਿੱਚ ਦੋ ਸੌ ਅਠਾਹਠ ਨੌਜਵਾਨ ਭਰਤੀ ਹੋਏ ਨੇ। ਹੁਣ ਤੱਕ ਪਚਵੰਜਾ ਹਜ਼ਾਰ ਦੋ ਸੌ ਇੱਕ ਨੌਜਵਾਨਾਂ ਨੂੰ ਸਰਕਾਰੀ ਨੌਕਰੀ ਮਿਲੀ ਹੈ, ਜੋ ਪੰਜਾਬ ਸਰਕਾਰ ਦੇ ਵੱਲੋਂ ਇਹ ਅੰਕੜਾ ਸਾਂਝਾ ਕੀਤਾ ਗਿਆ। ਤਾਂ ਪੰਜਾਬ ਸਰਕਾਰ ਦੇ ਲਗਾਤਾਰ ਮਿਸ਼ਨ ਰੁਜ਼ਗਾਰ ਚਲਾਇਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਵੀ ਵੱਡੀ ਗਿਣਤੀ ਦੇ ਵਿੱਚ ਨਵ ਨਿਯੁਕਤ ਨੌਜਵਾਨਾਂ ਨੂੰ ਮੁੱਖ ਮੰਤਰੀ ਮਾਨ ਅਜਿਹੇ ਸਮਾਗਮਾਂ ਦੇ ਵਿੱਚ ਨਿਯੁਕਤੀ ਪੱਤਰ ਵੰਡ ਚੁੱਕੇ ਨੇ। ਤਾਂ ਅੱਜ ਚੰਡੀਗੜ੍ਹ ਦੇ ਵਿੱਚ ਮੁੜ ਤੋਂ ਦੋ ਸੌ ਅਠਾਹਠ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਸੌਂਪੇ ਜਾਣਗੇ। ਦਰਅਸਲ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਵਿੱਚ ਦੋ ਸੌ ਅਠਾਹਠ ਨੌਜਵਾਨ ਭਰਤੀ ਹੋਏ ਨੇ।